ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਦੋਸਤੋ? ਸਿੱਖ ਤਵਾਰੀਖ ਦਾ ਕੋਈ ਵੀ ਦਿਨ ਇਹੋ ਜਿਹਾ ਨਹੀਂ, ਕੋਈ ਪੰਨਾ ਇਹੋ ਜਿਹਾ ਨਹੀਂ ਜਿਸ ਦਿਨ ਸਿੱਖ ਕੌਮ ਦੇ ਕਿਸੇ ਸੂਰਬੀਰ ਯੋਧੇ ਦਾ ਖੂਨ ਨਹੀਂ ਡੁੱਲ੍ਹਿਆ ਹੋਵੇ। ਅਜਿਹੇ ਹੀ ਖੂਨ ਡੋਲ੍ਹਣ ਵਾਲੇ ਇੱਕ ਸੂਰਮੇ ਭਾਈ ਬਚਿੱਤਰ ਸਿੰਘ ਦਾ ਅੱਜ ਜਨਮ ਦਿਨ ਹੈ। ਅੱਜ ਦੇ ਜਨਮ ਦਿਨ ਦੇ ਮੌਕੇ ਤੇ ਆਪਾਂ ਉਹਨਾਂ ਦੇ ਇਤਿਹਾਸ ਦੇ ਬਾਰੇ, ਉਹਨਾਂ ਦੇ ਪਰਿਵਾਰਕ ਪਿਛੋਕੜ ਦੇ ਬਾਰੇ ਤੇ ਉਹਨਾਂ ਦੇ ਜੀਵਨ ਦੇ ਵਿੱਚ ਜੋ ਘਾਲਣਾ ਘਾਲੀ, ਉਹਦੇ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਬਚਿੱਤਰ ਸਿੰਘ ਦਾ ਜਨਮ 6 ਮਈ 1664 ਨੂੰ ਹੋਇਆ ਸੀ। ਉਹ ਉਮਰ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ 2 ਸਾਲ ਵੱਡੇ ਸੀ। ਉਹਨਾਂ ਦਾ ਜਨਮ ਭਾਈ ਮਨੀ ਸਿੰਘ ਦੇ ਘਰੇ ਵੀ ਹੋਇਆ। ਭਾਈ ਮਨੀ ਸਿੰਘ, ਜਿਨ੍ਹਾਂ ਦੇ ਪਰਿਵਾਰ ਨੂੰ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਪਰਿਵਾਰ ਗਿਣਿਆ ਜਾਂਦਾ ਹੈ, ਕਿਉਂਕਿ ਭਾਈ ਮਨੀ ਸਿੰਘ ਤੋਂ ਇਲਾਵਾ ਉਹਨਾਂ ਦੇ ਪਰਿਵਾਰ ਦੇ ਘੱਟੋ ਘੱਟ 32 ਜੀਅ ਹੋਰ ਸਨ, ਜਿਨ੍ਹਾਂ ਨੇ ਸਿੱਖ ਕੌਮ ਦੇ ਲਈ ਸ਼ਹਾਦਤਾਂ ਦੇ ਜਾਮ ਪੀਤੇ। ਭਾਈ ਬਚਿੱਤਰ ਸਿੰਘ ਦੇ ਭਰਾ ਭਾਈ ਉਦੇ ਸਿੰਘ ਵੀ ਉਹਨਾਂ ਦੇ ਨਾਲ ਹੀ ਮੈਦਾਨੇ ਜੰਗ ਦੇ ਵਿੱਚ ਬਹੁਤ ਸਾਰੇ ਜੌਹਰ ਦਿਖਾਉਂਦੇ ਰਹੇ। ਅਨੰਦਪੁਰ ਸਾਹਿਬ ਦੀ ਪਹਿਲੀ ਜੰਗ ਦੇ ਵਿੱਚ ਵੀ ਇਹਨਾਂ ਦੋਹੇ ਭਰਾਵਾਂ ਨੇ ਆਪਣੀ ਤਲਵਾਰ ਦੇ ਬਹੁਤ ਜੌਹਰ ਦਿਖਾਏ ਕਿ ਪਹਾੜੀ ਫੌਜਾਂ ਤੇ ਮੁਗਲ ਫੌਜਾਂ ਨੂੰ ਡਰ ਕੇ ਭੱਜਣਾ ਪਿਆ। ਜਦੋਂ ਇਹਨਾਂ ਫੌਜਾਂ ਦੀ ਕੋਈ ਵਾਹ ਚੱਲਦੀ ਨਾ ਦਿਖੀ, ਤਾਂ ਇਹਨਾਂ ਨੇ ਕੀ ਕੀਤਾ, ਪਹਾੜੀ ਫੌਜਾਂ ਨੇ ਇੱਕ ਹਾਥੀ ਨੂੰ ਸ਼ਰਾਬ ਪਿਲਾ ਕੇ, ਉਹਦੀ ਸੁੰਡ ਦੇ ਨਾਲ ਤਲਵਾਰ ਬੰਨ੍ਹ ਕੇ, ਉਹਨੂੰ ਢਾਲਾਂ ਢੂਲਾਂ ਦੇ ਕੇ, ਕਾਫੀ ਉਹਨੂੰ ਸੁਰੱਖਿਅਤ ਬਣਾ ਕੇ ਲੋਹਗੜ੍ਹ ਸਾਹਿਬ ਦਾ ਕਿਲ੍ਹਾ ਭੰਨਣ ਦੇ ਲਈ ਭੇਜਿਆ। ਲੋਹਗੜ੍ਹ ਕਿਲ੍ਹਾ, ਜਿਵੇਂ ਕਿ ਆਪਾਂ ਨੂੰ ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਜੋ ਵੀ ਖਾਲਸੇ ਦਾ, ਸਿੱਖਾਂ ਦਾ ਜੋ ਵੀ ਹਥਿਆਰ ਬਣਦੇ ਸੀ, ਉਹ ਲੋਹਗੜ੍ਹ ਦੇ ਕਿਲ੍ਹੇ ਵਿੱਚ ਹੀ ਬਣਦੇ ਸੀ। ਜਿਹੜੇ ਵੀ ਇਤਿਹਾਸ ਦੇ ਜਾਣਕਾਰ, ਉਹਨਾਂ ਨੂੰ ਪਤਾ ਕਿ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਵਿੱਚ ਚਾਰ ਕਿਲ੍ਹੇ ਬਣਾਏ ਸੀ ਤੇ ਜਿਹੜਾ ਲੋਹਗੜ੍ਹ ਦਾ ਕਿਲ੍ਹਾ ਸੀ, ਉਹ ਲੋਹੇ ਦਾ ਕੰਮ, ਜੋ ਕਿ ਹਥਿਆਰ ਬਣਾਉਣ ਦਾ ਕਾਰਖਾਨਾ ਸੀ। ਮੁਗਲ ਫੌਜਾਂ ਨੂੰ ਇਹ ਸੀਗਾ, ਪਹਾੜੀ ਰਾਜਿਆਂ ਨੇ ਮਿਲ ਕੇ, ਮੁਗਲ ਫੌਜਾਂ ਤੇ ਪਹਾੜੀ ਰਾਜਿਆਂ ਨੇ ਮਿਲ ਕੇ ਇਹ ਵਿਉਂਤ ਬਣਾਈ ਸੀ ਕਿ ਜੇਕਰ ਆਪਾਂ ਲੋਹਗੜ੍ਹ ਦੇ ਕਿਲ੍ਹੇ ਨੂੰ ਫਤਿਹ ਕਰ ਲਿਆ, ਤਾਂ ਸਿੱਖਾਂ ਦਾ ਸਾਰਾ ਅਸਲਾ ਸਾਡੇ ਕਬਜ਼ੇ ਵਿੱਚ ਆ ਜਾਵੇਗਾ ਤੇ ਬਿਨਾਂ ਅਸਲੇ ਤੋਂ ਸਿੱਖਾਂ ਦੇ ਲਈ ਲੜਨਾ ਬਹੁਤ ਮੁਸ਼ਕਲ ਹੋ ਜਾਵੇਗਾ। ਇਸੇ ਲਈ ਉਹਨਾਂ ਨੇ ਹਾਥੀ ਨੂੰ ਸ਼ਰਾਬ ਪਿਲਾ ਕੇ ਆਪਣੀ ਢਾਲ ਬਣਾ ਕੇ ਅੱਗੇ ਕੀਤਾ ਸੀ। ਤੇ ਜਦੋਂ ਗੁਰੂ ਘਰ ਦੇ ਜਿਹੜੇ ਵੀ ਸੂਹੀਏ ਸੀ, ਉਹਨਾਂ ਨੇ ਇਹ ਗੁਪਤ ਖਬਰ ਗੁਰੂ ਜੀ ਨੂੰ ਦਿੱਤੀ, ਤਾਂ ਗੁਰੂ ਸਾਹਿਬ ਨੇ ਕਿਹਾ ਸੀ ਕਿ ਹਾਥੀ ਦਾ ਮੁਕਾਬਲਾ ਸਾਡਾ ਹਾਥੀ ਕਰੂਗਾ। ਤੇ ਇਸ ਕੰਮ ਦੇ ਲਈ ਉਹਨਾਂ ਨੇ ਭਾਈ ਦੁਨੀ ਚੰਦ ਦੀ ਡਿਊਟੀ ਲਾਈ ਸੀ। ਤੇ ਐਵੇਂ ਕਿ ਇਤਿਹਾਸਕਾਰ ਆਪਾਂ ਜਾਣਦੇ ਹਾਂ ਕਿ ਦੁਨੀ ਚੰਦ ਹਾਥੀ ਤੋਂ ਡਰਦਾ ਮਾਰਾ ਭੱਜ ਗਿਆ ਸੀ। ਜੇਕਰ ਦੁਨੀ ਚੰਦ ਦੀ ਆਪਾਂ ਗੱਲ ਕੀਤੀ ਜਾਵੇ, ਉਹਨਾਂ ਦਾ ਪਰਿਵਾਰ ਵੀ ਗੁਰੂ ਘਰ ਦਾ ਸ਼ਰਧਾਲੂ ਰਿਹਾ ਤੇ ਉਹ ਭਾਈ ਸਾਲੋ ਜੀ ਦੇ ਪੋਤਰੇ ਸਨ। ਭਾਈ ਸਾਲੋ ਜੀ ਦਾ ਵੀ ਆਪਾਂ ਇਤਿਹਾਸ ਦੇ ਵਿੱਚ ਬਹੁਤ ਨਾਮ ਸੁਣਦੇ ਹਾਂ। ਜਿਹੜੇ ਦੁਨੀ ਚੰਦ ਸੀ, ਉਹ ਭਾਈ ਸਾਲੋ ਜੀ ਦੇ ਪੋਤਰੇ ਸੀ।
ਜਦੋਂ ਉਹ ਹਾਥੀ ਨਾਲ ਲੜਨ ਤੋਂ ਡਰ ਗਏ ਸੀ, ਭਾਈ ਦਇਆ ਸਿੰਘ ਸਮੇਤ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਸਮਝਾਇਆ ਸੀ ਕਿ ਮੂਰਖਾ, ਤੇਰਾ ਤਾਂ ਹੱਥ ਹੋਣਾ, ਕਾਰਜ ਤਾਂ ਗੁਰੂ ਨੇ ਆਪੇ ਕਰਾ ਦੇਣਾ। ਪਰ ਜਿਵੇਂ ਕਹਿੰਦੇ ਆ ਵੀ ਗੁਰੂ ਨੇ ਜਿੱਥੋਂ ਸੇਵਾ ਲੈਣੀ, ਉੱਥੋਂ ਹੀ ਲੈਣੀ ਹੁੰਦੀ ਆ। ਦੁਨੀ ਚੰਦ ਡਰ ਕੇ ਭੱਜ ਗਿਆ ਤੇ ਘਰੇ ਜਾ ਕੇ ਉਹਦੇ ਸੱਪ ਲੜ ਗਿਆ, ਜਿਵੇਂ ਆਪਾਂ ਸਾਰੇ ਜਾਣਦੇ ਹਾਂ। ਉਸ ਤੋਂ ਬਾਅਦ ਗੁਰੂ ਜੀ ਨੇ ਥਾਪੜਾ ਦੇ ਕੇ ਭਾਈ ਬਚਿੱਤਰ ਸਿੰਘ ਨੂੰ ਅੱਗੇ ਕੀਤਾ ਤੇ ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਖੂਨੀ ਹਾਥੀ ਦਾ ਜਿਵੇਂ ਨਾਗਣੀ ਬਰਛੇ ਨਾਲ ਮੁਕਾਬਲਾ ਕੀਤਾ, ਉਹ ਕਾਬਲੇ ਤਾਰੀਫ ਹੈ। ਤੇ ਇਸੇ ਜੰਗ ਦੇ ਵਿੱਚ ਭਾਈ ਬਚਿੱਤਰ ਸਿੰਘ ਦੇ ਭਰਾ ਭਾਈ ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਵੱਢਿਆ ਸੀ। ਉਸ ਤੋਂ ਬਾਅਦ ਵੀ ਇਹ ਦੋਵੇਂ ਭਰਾ ਗੁਰੂ ਜੀ ਦੇ ਅੰਗ ਸੰਗ ਹੀ ਰਹੇ ਹਰ ਲੜਾਈ ਦੇ ਵਿੱਚ। ਤੇ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਤੇ ਉਦੋਂ ਵੀ ਇਹ ਦੋਨੇ ਭਰਾ ਨਾਲ ਸੀ। ਵਿਛੋੜਾ ਸਾਹਿਬ ਜਿੱਥੇ ਗੁਰਦੁਆਰਾ ਅੱਜ ਕੱਲ੍ਹ ਸ਼ੋਭਿਤ ਹੈ, ਉੱਥੇ ਜਿਹੜੀ ਜੰਗ ਹੋਈ ਸੀ, ਸਾਹਿਬਜ਼ਾਦੇ ਗੁਰੂ ਪਰਿਵਾਰ ਨੂੰ ਅੱਗੇ ਕੱਢ ਕੇ ਮੁਗਲਾਂ ਦਾ ਰਾਹ ਡੱਕਣ ਦੀ ਡਿਊਟੀ ਲੱਗੀ ਸੀ ਭਾਈ ਉਦੇ ਸਿੰਘ ਦੀ। ਸਰਸਾ ਦੇ ਉਸ ਪਾਸੇ ਭਾਈ ਉਦੇ ਸਿੰਘ ਜੀ ਸ਼ਹਾਦਤ, ਸਰਸਾ ਨਦੀ ਦੇ ਪਰਲੇ ਕੰਢੇ ਤੇ ਭਾਈ ਉਦੇ ਸਿੰਘ ਜੀ ਨੇ ਸ਼ਹੀਦੀ ਜਾਮ ਪੀਤੇ ਸੀ ਤੇ ਸਰਸਾ ਨਦੀ ਦੇ ਉਰਲੇ ਕੰਢੇ ਤੇ ਜਿੱਥੇ ਮਲਕਪੁਰ ਰੰਗੜਾ ਪਿੰਡ ਹੈ, ਉਸ ਜੰਗ ਦੇ ਵਿੱਚ ਰੰਗੜਾਂ ਦੇ ਨਾਲ ਮੁਕਾਬਲਾ ਕਰਦੇ ਭਾਈ ਬਚਿੱਤਰ ਸਿੰਘ ਬਹੁਤ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸੀ ਤੇ ਪਿੱਛੋਂ ਸਾਹਿਬਜ਼ਾਦਾ ਅਜੀਤ ਸਿੰਘ ਤੇ ਉਹਨਾਂ ਦੇ ਨਾਲ ਬਾਬਾ ਮਦਨ ਸਿੰਘ, ਉਹਨਾਂ ਦਾ ਜਥਾ ਆ ਰਿਹਾ ਸੀ। ਉਹਨਾਂ ਨੇ ਜਦੋਂ ਦੇਖਿਆ ਕਿ ਭਾਈ ਬਚਿੱਤਰ ਸਿੰਘ ਕਾਫੀ ਜ਼ਖਮੀ ਹੈ ਤੇ ਉਹਨਾਂ ਨੇ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਉੱਥੋਂ ਚੱਕ ਕੇ ਗੁਰੂ ਘਰ ਦੇ ਇੱਕ ਸ਼ਰਧਾਲੂ ਕੋਟਲਾ ਨਿਹੰਗ ਖਾਨ ਉਹਨਾਂ ਦੇ ਘਰੇ ਪਹੁੰਚਾਇਆ। ਉੱਥੇ ਭਾਈ ਬਚਿੱਤਰ ਸਿੰਘ ਜੀ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਆਪਣਾ ਸਰੀਰ ਤਿਆਗ ਗਏ ਸੀ। ਤੇ ਉਹਨਾਂ ਦੇ ਅੰਤਮ ਸਫ਼ਰ ਦੇ ਬਾਰੇ ਇੱਕ ਹੋਰ ਵੀ ਬਹੁਤ ਦਿਲਚਸਪ ਕਹਾਣੀ ਸੁਣਨ ਨੂੰ ਮਿਲਦੀ ਹੈ। ਕਿਹਾ ਜਾਂਦਾ ਹੈ ਕਿ ਜਦੋਂ ਉਹ ਨਿਹੰਗ ਖਾਨ ਦੀ ਹਵੇਲੀ ਦੇ ਵਿੱਚ ਸੀ ਤਾਂ ਕਿਸੇ ਮੁਗਲਾਂ ਦੇ ਸੂਹੀਏ ਨੇ ਮੁਗਲ ਫੌਜਦਾਰ ਨੂੰ ਇਤਲਾਹ ਦਿੱਤੀ ਕਿ ਗੁਰੂ ਦਾ ਕੋਈ ਬੰਦਾ ਨਿਹੰਗ ਖਾਨ ਦੇ ਘਰੇ ਛੁਪਿਆ ਹੈ। ਤੇ ਮੁਗਲ ਫੌਜ ਉਹਨਾਂ ਦੇ ਘਰ ਦੀ ਤਲਾਸ਼ੀ ਲੈਣ ਲਈ ਜਦੋਂ ਪਹੁੰਚੀ ਤਾਂ ਉਹਨਾਂ ਨੇ ਨਿਹੰਗ ਖਾਨ ਦਾ ਦਰਵਾਜ਼ਾ ਖੜਕਾਇਆ। ਨਿਹੰਗ ਖਾਨ ਨੇ ਸਾਰੇ ਘਰ ਦੀ ਤਲਾਸ਼ੀ ਦਵਾਤੀ, ਲੇਕਿਨ ਇੱਕ ਕਮਰੇ ਦੀ ਜਦੋਂ ਤਲਾਸ਼ੀ ਲੈਣ ਲੱਗੇ ਤਾਂ ਨਿਹੰਗ ਖਾਨ ਉਸ ਦਰਵਾਜ਼ੇ ਦੇ ਅੱਗੇ ਖੜ੍ਹ ਗਿਆ। ਉਹ ਕਹਿੰਦਾ, "ਭਾਈ, ਤੁਸੀਂ ਇਸ ਕਮਰੇ ਦੀ ਤਲਾਸ਼ੀ ਨਹੀਂ ਲੈ ਸਕਦੇ ਤੇ ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਆਰਾਮ ਫਰਮਾ ਰਹੇ ਨੇ।" ਤੇ ਮੁਗਲਾਂ ਨੇ ਇਸ ਗੱਲ ਨੂੰ ਮੰਨਦੇ ਹੋਏ ਉਸ ਕਮਰੇ ਦੀ ਤਲਾਸ਼ੀ ਨਹੀਂ ਲਈ। ਤੇ ਜਦੋਂ ਭਾਈ ਬਚਿੱਤਰ ਸਿੰਘ ਜੀ ਆਪਣਾ ਸਰੀਰ ਤਿਆਗ ਗਏ ਤਾਂ ਨਿਹੰਗ ਖਾਨ ਦੀ ਬੇਟੀ ਮੁਮਤਾਜ਼, ਜੋ ਕਿ ਬੱਸੀ ਪਠਾਣਾਂ ਵਿਖੇ ਮੰਗੀ ਹੋਈ ਸੀ, ਉਹਨਾਂ ਨੇ ਉਸ ਦੇ ਵਿਆਹ ਦੀ ਗੱਲ ਚਲਾਈ ਤਾਂ ਬੀਬੀ ਮੁਮਤਾਜ਼ ਜੀ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਇਸਲਾਮ ਦੇ ਵਿੱਚ ਇੱਕ ਔਰਤ ਨੂੰ ਦੋ ਵਿਆਹ ਕਰਾਉਣ ਦੀ ਇਜਾਜ਼ਤ ਨਹੀਂ। ਤਾਂ ਇਸ ਗੱਲ ਦੇ ਉੱਪਰ ਹੈਰਾਨ ਹੁੰਦੇ ਨਿਹੰਗ ਖਾਨ ਨੇ ਪੁੱਛਿਆ ਸੀ ਕਿ ਬੇਟੀ, ਤੇਰਾ ਤਾਂ ਹਲੇ ਵਿਆਹ ਹੋਇਆ ਹੀ ਨਹੀਂ। ਉਹ ਕਹਿੰਦੀ, ਪਿਤਾ ਜੀ, ਭੁੱਲ ਗਏ, ਤੁਸੀਂ ਹੀ ਤਾਂ ਕਿਹਾ ਸੀ ਕਿ ਮੇਰੀ ਬੇਟੀ ਤੇ ਮੇਰਾ ਦਾਮਾਦ ਅੰਦਰ ਆਰਾਮ ਕਰ ਰਹੇ ਆ। ਮੈਂ ਉਸੇ ਪਲ ਮਨ ਦੇ ਵਿੱਚ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ।
ਤੇ ਇਤਿਹਾਸ ਵੀ ਗਵਾਹ ਹੈ ਕਿ ਭਾਈ ਬਚਿੱਤਰ ਸਿੰਘ ਦੀ ਸ਼ਹਾਦਤ ਤੋਂ ਬਾਅਦ ਬੀਬੀ ਮੁਮਤਾਜ਼ ਨੇ ਵਿਆਹ ਨਹੀਂ ਕਰਵਾਇਆ ਅਤੇ ਉਹ 122 ਸਾਲ ਦੀ ਉਮਰ ਭੋਗ ਕੇ ਜੋ ਭੱਠਾ ਸਾਹਿਬ ਗੁਰਦੁਆਰਾ, ਜਿੱਥੇ ਭਾਈ ਬਚਿੱਤਰ ਸਿੰਘ ਦਾ ਅੰਤਮ ਸੰਸਕਾਰ ਹੋਇਆ ਤੇ ਨਿਹੰਗ ਖਾਨ ਦੀ ਹਵੇਲੀ ਹੈ, ਉਸ ਤੋਂ ਅੱਗੇ ਜਾ ਕੇ ਪਹਾੜਾਂ ਦੇ ਵਿੱਚ ਇੱਕ ਗੁਰਦੁਆਰਾ ਹੈ ਬੀਬੀ ਮੁਮਤਾਜ਼ ਦਾ। ਉਸ ਥਾਂ ਦੇ ਉੱਪਰ ਬੀਬੀ ਨੇ ਤਪ ਕੀਤਾ ਤੇ 122 ਸਾਲ ਦੀ ਉਮਰ ਦੇ ਵਿੱਚ ਉਹ ਬੀਬੀ ਉੱਥੋਂ ਸਰੀਰ ਤਿਆਗ ਕੇ ਗਈ। ਇਹ ਸੀ ਭਾਈ ਬਚਿੱਤਰ ਸਿੰਘ ਜੀ ਦੇ ਇਤਿਹਾਸ ਦੇ ਬਾਰੇ ਮੋਟੀ-ਮੋਟੀ ਜਾਣਕਾਰੀ, ਜਿੰਨੀ ਕੁ ਵੀ ਸਾਨੂੰ ਸਮਝ ਹੋਈ ਸੀ, ਕਿਉਂਕਿ ਇਤਿਹਾਸ ਬਹੁਤ ਸਰੋਤਾਂ ਤੋਂ ਲਿਖਿਆ ਗਿਆ ਹੈ, ਇਸ ਦੇ ਕਰਕੇ ਇਤਿਹਾਸ ਦੇ ਵਿੱਚ ਥੋੜ੍ਹੀ ਬਹੁਤੀ ਦੱਸਣ ਦੇ ਵਿੱਚ ਵੀ ਕੋਈ ਕੁਤਾਹੀ ਹੋ ਸਕਦੀ ਹੈ। ਸੰਗਤ ਬਖਸ਼ਣਯੋਗ ਹੈ। ਜੇਕਰ ਤੁਹਾਨੂੰ ਭਾਈ ਸਾਹਿਬ ਦੇ ਇਤਿਹਾਸ ਦੇ ਬਾਰੇ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਜਾਣਕਾਰੀ ਨੂੰ, ਇਸ ਵੀਡੀਓ ਨੂੰ ਹੋਰਨਾਂ ਦੋਸਤਾਂ ਮਿੱਤਰਾਂ ਦੇ ਨਾਲ ਵੀ ਸਾਂਝਾ ਕਰਿਓ ਤੇ ਇਸ ਵਡਮੁੱਲੇ ਇਤਿਹਾਸ ਨੂੰ ਹੋਰਨਾਂ ਦੇ ਨਾਲ ਸਾਂਝਾ ਕਰਨ ਤੇ ਆਪਣੇ ਇਤਿਹਾਸ ਨੂੰ ਹੋਰਨਾਂ ਦੋਸਤਾਂ ਤੱਕ ਪਹੁੰਚਾਉਣ ਦੇ ਵਿੱਚ ਆਪਣਾ ਬਣਦਾ ਸਰਦਾ ਯੋਗਦਾਨ ਪਾਇਓ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰਾ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।